ਇੱਕ ਨੰਬਰ ਗਿੜਨਾ ਚਾਹਦੇ ਹਾਂ ਤੇ ਅਸ਼ਲਾਕਾ ਤੇ ਅਸ਼ਲਾਕਾ ਆਜੋ ਜੀ ਆਜੋ ਨਾ ਆ ਮੈਂ ਤੁਹਾਨੂੰ ਪਾਣਾ ਫਿਰ ਯਾਰ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ ਦਵਾਈ ਟਾ ਜੀ ਟੁੱਟ ਕੇ ਡੰਗਾ ਟੁੱਟਣੇ ਵਾਲਾ ਡੰਗੇ ਦੇ ਉੱਪਰ ਪਾਣੀ ਆਂ ਡਿਆ ਤਾਰਿਆਂ ਕੁੰਗੀ ਡੰਡਿਆ ਓਏ ਹੈ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ पानी चढ़ गया उपर मेरे बाबा वाहे गुरू वाहेगुरू भला कर हम थोड़ा जा उन्नीस सौ अठासी तो रह गया है, दो फुट थले बाकी पूरा ही पूरा ਮੇਰੇ ਫੋਨ ਤੇ ਵੀ ਆਮ ਹੀ ਹੋਇਆ ਬਣਾਉਣਾ ਨੇ ਇੱਥੇ ਬਣਾਨੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਓਏ ਨਕਸ਼ੇ ਵਾਲੀ ਕੰਨ ਦੇ ਪਣੀ ਜੜ ਗਿਆ ਨਕਸ਼ੇ ਵਾਲੀ ਦੇ ਓ ਮੈਂ ਆ ਗਾੜੇ ਵਾਲੇ ਵਾਲੇ ਬਿੱਡੂ ਮਿੱਡੂ ਬੜਾ ਬਣੀ ਓਏ ਬਿੱਡੂ ਖਿਸ਼ਿਆ ਜਾ ਪੱਥਾ ਟੇਕ ਬਾਬੇ ਦੇ ਤੇ ਆ ਪ੍ਰਸ਼ਾਦ ਬਣੇ ਜੋ ਪ੍ਰਸ਼ਾਦ ਲਿਆ ਪੱਥਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪੈ ਰਹੇ ਹੋਵੇ ਹੋਵੇ ਤੂੰ ਆਟ ਉੜ ਜਣੀ ਓਏ ਇਹ ਦੀਵਾਰ ਉੜ ਸਾਡੇ ਕੋ ਮਸਾਡੇ ਕੋ ਮਸਾਡੇ ਕੋ ਬਾਬੇ ਦੇ ਇੱਕ ਪੀਕਾ ਲੈ ਕੇ ਪੜੀ ਜਾਏਗਾ ਨਾ ਤੇ ਲੱਗਦਾ